ਨਮਸਕਾਰ ਸਾਰਿਆਂ ਨੂੰ, ਮੈਂ ਹਾਂ ਮਮਤਾ ਸੈਣੀ, ਤੁਸੀਂ ਵੇਖ ਰਹੇ ਹੋ Arth TV Punjab ਤੇ ਇਸ ਵੇਲੇ ਟੂ ਡਿਵੀਜ਼ਨ ਪਟਿਆਲਾ ਦੇ ਜੀਨਗਰ ਸਮਾਜ ਦੇ ਪ੍ਰਧਾਨ ਇੱਥੇ ਮੌਜੂਦ ਆ, ਜਿਹੜੇ ਕਿ ਹਰ ਸਾਲ ਗਣਪਤੀ ਬਿਠਾਉਂਦੇ ਨੇ ਬੜੀ ਜੋਰਾਂ ਸ਼ੋਰਾਂ ਨਾਲ, ਤੇ ਅੱਜ ਇੱਥੇ ਟੂ ਡਿਵੀਜ਼ਨ ਦੀ ਗਣਪਤੀ ਵਿੱਚ ਉਹ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਮਸਕਾਰ ਸਰ।
ਨਮਸਕਾਰ ਜੀ, ਮੈਂ ਹਰੀ ਰਾਮ ਗਹਿਲੋਤ, ਉਪ ਪ੍ਰਧਾਨ ਜੀਨਗਰ ਸਭਾ, ਤੋਪਖਾਨਾ ਮੋੜ, ਪਟਿਆਲਾ।
ਤੇ ਇਹ ਕਦੋਂ ਤੋਂ ਚੱਲਦਾ ਆ ਰਿਹਾ ਰੀਤੀ, ਜਿਹੜਾ ਇੱਥੇ ਜੀਨਗਰ ਸਮਾਜ ਦਾ ਜਿਹੜਾ ਸਪੋਰਟ ਹੈ ਜਾਂ ਤੁਹਾਡੀ ਜਿਹੜੀ ਏਕਤਾ ਵੇਖਣ ਨੂੰ ਮਿਲਦੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੈਸੇ ਤਾਂ ਜੀ ਸਾਨੂੰ ਉਰੇ ਸਤਾਈ ਸਾਲ ਹੋ ਗਏ ਜੀ ਜੀਨਗਰ ਸਮਾਜ ਪਟਿਆਲੇ 'ਚ ਇਹ ਗਣਪਤੀ ਮਨਾਉਂਦੇ ਨੂੰ, ਬਹੁਤ ਵੱਡੇ ਲੈਵਲ ਤੇ ਬਣਦੀ ਹੈ ਜੀ। ਲੇਕਿਨ ਇਸ ਏਰੀਏ 'ਚ ਆਪਾਂ ਦੂਜੀ ਗਣਪਤੀ ਬਣਾ ਰਹੇ ਹਾਂ ਜੀ, ਕਿਉਂਕਿ ਪੂਰੇ ਤੋਪਖਾਨਾ ਮੋੜ ਅਲੱਗ-ਅਲੱਗ ਥਾਵਾਂ ਤੇ ਬਹੁਤ ਵੱਡੀ ਵੱਡੀ ਗਣਪਤੀਆਂ ਬੈਠਦੀਆਂ ਤੇ ਦੇਖਣ ਯੋਗ ਹੁੰਦੀਆਂ ਜੀ।
ਅੱਛਾ, ਕੁਝ ਹੋਰ ਕਹਿਣਾ ਚਾਹੁੰਦੇ ਹੋ ਸਰ ਤੁਸੀਂ?
ਬਸ ਇਹੀ ਹੈ ਵੀ ਸਾਡਾ ਪਟਿਆਲਾ ਵਾਸੀਆਂ ਨੂੰ ਨਿਵੇਦਨ ਹੈ ਕਿ ਹੁੰਮ ਹੁਮਾ ਕੇ ਆਉਣ ਤੇ ਗਣਪਤੀ ਜੀ ਦੀ ਰੌਣਕਾਂ ਦੇਖਣ, ਤੇ ਉਸ ਟਾਈਮ ਬਹੁਤ ਧੂਮਧਾਮ ਨਾਲ ਵੀ ਗਣਪਤੀ ਜੀ ਦਾ ਵਿਸਰਜਨ ਕੀਤਾ ਜਾਏਗਾ।
ਜੀਨਗਰ ਸਮਾਜ ਅਸੀਂ ਵੇਖਿਆ ਕਿ ਇਹਨਾਂ ਵਿੱਚ ਏਕਤਾ ਬਹੁਤ ਜ਼ਿਆਦਾ ਵੇਖਣ ਨੂੰ ਮਿਲਦੀ ਹੈ ਤੇ ਇਹ ਏਕਤਾ ਅੱਜ ਵੀ ਤੁਹਾਨੂੰ ਨਜ਼ਰ ਆ ਰਹੀ ਹੈ। ਕੁਝ ਪ੍ਰਧਾਨ ਔਨ the ਵੇ ਆ, ਰਸਤੇ ਵਿੱਚ ਆਉਣ ਵਾਲੇ ਆ ਤੇ ਕੁਝ ਇੱਥੇ ਮੌਜੂਦ ਹੋ ਚੁੱਕੇ ਨੇ ਤੇ ਹੁਣ ਅਸੀਂ ਗੱਲ ਕਰ ਰਹੇ ਹਾਂ ਇਹਨਾਂ ਨਾਲ। ਸਰ ਨਮਸਕਾਰ। ਨਮਸਕਾਰ ਸਰ।
ਮੇਰਾ ਨਾਮ ਸੁਰੇਸ਼ ਕੁਮਾਰ ਹੈ ਜੀ, ਮੈਂ ਜੀਨਗਰ ਸਭਾ ਇਹ, ਪਟਿਆਲਾ ਦਾ ਸਚਿਵ ਹਾਂ ਤੇ ਆਪਣੇ ਸਤਾਈ ਸਾਲਾਂ ਤੋਂ ਤੋਪਖਾਨਾ ਮੋੜ ਗਣਪਤੀ ਸਮੂਹ ਬੈਠਦੀ ਹੈ। ਉਸ ਤੋਂ ਬਾਅਦ ਹਰ ਸਾਲ ਵੱਧਦੀ ਜਾ ਰਹੀ ਹੈ, ਪਰਮਾਤਮਾ ਦੀ ਕਿਰਪਾ ਗਣੇਸ਼ ਜੀ ਦੀ। ਤੇ ਪੰਡਾਲ ਦੇਖਣ ਯੋਗ ਆ ਸਾਰੇ ਬਹੁਤ। ਹੁਮ ਆ ਕੇ ਮੈਂ ਗੁਜ਼ਾਰਿਸ਼ ਕਰਾਂਗਾ ਪਟਿਆਲਾ ਨਿਵਾਸੀਆਂ ਨੂੰ ਕਿ ਉਹ ਦਰਸ਼ਨ ਕਰਨ ਗਣੇਸ਼ ਜੀ ਦਾ।
ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਜੀ ਸਾਰੇ ਪਟਿਆਲਾ ਵਾਸੀਆਂ ਨੂੰ ਵੀ ਸਾਰੇ ਸਿਹਤ ਆਪਣਾ ਸਾਰੇ ਇਕੱਠੇ ਹੋ ਕੇ ਸਾਡੇ ਸ਼ੋਭਾ ਯਾਤਰਾ 'ਚ ਪਹੁੰਚਣ, ਵੱਧ ਤੋਂ ਵੱਧ ਬੰਦੇ ਆਉਣ ਵੀ ਸਾਡੇ ਸ਼ੋਭਾ ਯਾਤਰਾ ਦਾ ਮਾਣ ਵਧਾਉਣ।
ਸਰ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਸੇਮ ਹੀ ਹੈ ਜੀ ਕਿ ਸ- ਵੱਧ ਤੋਂ ਵੱਧ ਦੁਨੀਆ ਪਹੁੰਚੇ ਤੇ ਸਾਡੀ ਗਣਪਤੀ ਜੀ ਤੇ ਆਉਣ ਤੇ ਗਣਪਤੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਵਿਸਰਜਨ ਵਿੱਚ ਕਿੰਨਾ ਪ੍ਰਬੰਧ ਕੀਤਾ ਤੁਸੀਂ, ਜਿਹੜਾ ਵਿਸਰਜਨ ਕਰੋਗੇ ਕਿੰਨੀ ਕੁਆਂਟੀਟੀ ਵਿੱਚ ਲੋਕੀ ਰਹਿਣਗੇ, ਆਵਾਜਾਈ ਵਿੱਚ ਦੀ ਕੀ ਪ੍ਰਬੰਧ ਕੀਤੇ ਨੇ ਤੁਸੀਂ?
ਦੇਖੋ ਜੀ, ਪ੍ਰਬੰਧ ਤਾਂ ਇੱਦਾਂ ਘੱਟੋ ਘੱਟ ਪੰਜਾਹ ਸੱਠ ਟਰਾਲੀਆਂ ਹੋਣਗੀਆਂ ਜੀ ਸਾਡੀ, ਘੱਟੋ ਘੱਟ ਤਿੰਨ ਚਾਰ ਹਜ਼ਾਰ ਬੰਦਾ ਹੋਏਗਾ ਜੀ ਸਾਡੀ ਦੀ ਸ਼ੋਭਾ ਯਾਤਰਾ ਦੇ ਅੰਦਰ, ਤੇ ਲੰਗਰ ਤੇ ਪਾਣੀ, ਲੰਗਰ ਪਾਣੀ ਦਾ ਬਹੁਤ ਖੂਬ ਇੰਤਜ਼ਾਮ ਹੋਏਗਾ ਜੀ। ਹਾਂਜੀ।
ਸਰ ਤੁਸੀਂ ਕੁਝ ਕਹਿਣਾ ਚਾਹੋਗੇ?
ਅਸੀਂ ਕਿ ਹੈ ਬਈ ਚੰਗਾ ਹੋ ਗਿਆ, ਗਣਪਤੀ ਬੈਠ ਰਹੀ ਹੈ ਹਰ ਸਾਲ, ਇਹ ਤਾਂ ਖੁਸ਼ੀ ਹੈ, ਸਾਰਾ ਕੁਝ ਹੈ, ਵਧੀਆ ਹੈ, ਰੌਣਕ ਲੱਗੀ ਹੈ, ਸਾਰਾ ਕੁਝ ਹੈਗਾ।
ਤੇ ਤੁਸੀਂ ਇਹ ਵੇਖ ਸਕਦੇ ਹੋ ਜਿਹੜੀ ਏਕਤਾ ਸਾਨੂੰ ਨਜ਼ਰ ਆ ਰਹੀ ਹੈ ਜੀਨਗਰ ਸਮਾਜ ਦੀ, ਤੇ ਇਹ ਹੁਣ ਇਹਨਾਂ ਨੂੰ ਮਾਨ ਸਨਮਾਨ ਦੇਣ ਜਾ ਰਹੇ ਨੇ ਸ਼੍ਰੀ ਓਮ ਪ੍ਰਕਾਸ਼ ਚਾਹਲ, ਜੀਨਗਰ ਸਮਾਜ ਦੇ ਹੀ ਹੈਗੇ ਨੇ ਇਹ ਵੀ। ਤੇ ਇਹ ਜਿਹੜੀ ਪ- ਪ੍ਰਥਾ ਸਾਨੂੰ ਵੇਖਣ ਨੂੰ ਮਿਲ ਰਹੀ ਹੈ, ਇਹ ਪ੍ਰਧਾਨਾਂ ਦਾ ਇੱਥੇ ਸਵਾਗਤ ਕੀਤਾ ਜਾ ਰਿਹਾ ਹੈ, ਤੁਸੀਂ ਵੇਖ ਸਕਦੇ ਹੋ। ਤੇ ਬਹੁਤ ਵਧੀਆ ਗੱਲ ਹੈ ਕਿ ਇਹ ਸਾਰੇ ਇਕਜੁੱਟ ਹੋ ਕੇ ਗਣਪਤੀ ਜੀ ਦਾ ਵਿਸਰਜਨ ਕਰਦੇ ਨੇ ਹਰ ਸਾਲ। ਇੰਝ ਹੀ ਰੌਣਕਾਂ ਲੱਗਦੀਆਂ ਰਹਿੰਦੀਆਂ ਤੇ ਲੱਗੀਆਂ ਰਹਿਣਗੀਆਂ ਹਮੇਸ਼ਾ, ਤੇ ਗਣਪਤੀ ਬਾਬਾ ਇਹਨਾਂ ਤੇ ਹਮੇਸ਼ਾ ਆਸ਼ੀਰਵਾਦ ਆਪਣਾ ਬਣਾਏ ਰੱਖੇ।
ਆ ਜਾ, ਦੋ ਮਿੰਟ ਆ ਜਾ। ਆ ਜਾਓ, ਆ ਜਾਓ, ਆ ਜਾਓ। ਪਾਪਾ ਨੇ ਪਾਪਾ ਨੇ ਆ ਕੇ ਪਾਪਾ ਨੇ ਆ ਕੇ ਬੇਟੇ। ਪਿੱਛੇ ਪਿੱਛੇ।